ਇਸ਼ਤਿਹਾਰ ਨਾ ਦੇਣ ਤੇ ਪੱਤਰਕਾਰ ਵੱਲੋਂ ਖਰਾਬ ਸਮੋਸੇ ਵੇਚਣ ਦੀ ਲਗਾਈ ਝੂਠੀ ਖਬਰ। ਇਹ ਕਹਿਣਾ ਹੈ ਕੁਲਵਿੰਦਰ ਸਿੰਘ ਦਾ। ਸਮਾਣਾ ਦੇ ਮਸ਼ਹੂਰ ਗਿਆਨੀ ਸਮੋਸਾ ਭੰਡਾਰ ਤੇ ਬੀਤੇ ਦਿਨੀ ਇੱਕ ਅਖੌਤੀ ਪੱਤਰਕਾਰ ਵੱਲੋਂ ਖਰਾਬ ਸਮੋਸੇ ਵੇਚਣ ਦਾ ਇਲਜ਼ਾਮ ਲਗਾ ਕੇ ਇੱਕ ਖਬਰ ਅਖਬਾਰ ਵਿੱਚ ਪ੍ਰਕਾਸ਼ਿਤ ਕੀਤੀ ਗਈ ਸੀ, ਜਿਸ ਨੂੰ ਲੈ ਕੇ ਅੱਜ ਗਿਆਨੀ ਸਮੋਸਾ ਭੰਡਾਰ ਦੇ ਮਾਲਕ ਕੁਲਵਿੰਦਰ ਸਿੰਘ ਨੇ ਦੱਸਿਆ ਕਿ ਉਕਤ ਪੱਤਰਕਾਰ ਬੀਤੀ ਲੋਹੜੀ ਦੇ ਤਿਉਹਾਰ ਤੇ ਇਸ਼ਤਿਹਾਰ ਲੈਣ ਲਈ ਆਇਆ ਸੀ। ਇਸ਼ਤਿਹਾਰ ਨਾ ਦੇਣ ਤੇ ਉਸਨੇ ਖੁੰਦਕ ਵਿੱਚ ਇਹ ਖਬਰ ਪ੍ਰਕਾਸ਼ਿਤ ਕੀਤੀ ਹੈ, ਜਦਕਿ ਅਸੀਂ ਸਾਫ਼ ਸਫਾਈ ਦਾ ਪੂਰਾ ਧਿਆਨ ਰੱਖਦੇ ਹਾਂ। ਰਹੀ ਗੱਲ ਖਰਾਬ ਸਮੋਸਿਆਂ ਦੀ, ਸਾਡੇ ਕੋਲ ਸਮੋਸਾ ਬਚਦਾ ਹੀ ਨਹੀਂ ਤਾਂ ਖਰਾਬ ਹੋਣ ਦਾ ਸਵਾਲ ਹੀ ਨਹੀਂ ਬਣਦਾ। ਇਹ ਗੱਲ ਸਾਰੇ ਗ੍ਰਾਹਕ ਵੀ ਮੰਨਦੇ ਹਨ। ਇਸ ਗੱਲ ਦਾ ਪ੍ਰਗਟਾਵਾ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕੀਤਾ। ਅੱਗੇ ਉਹਨਾਂ ਦੱਸਿਆ ਕਿ ਉਕਤ ਪੱਤਰਕਾਰ ਨੇ ਖਬਰ ਵਿੱਚ ਲਿਖਿਆ ਹੈ ਕਿ ਉਹ ਸਾਡੀ ਦੁਕਾਨ ਤੋਂ ਸਮੋਸੇ ਲੈ ਕੇ ਗਿਆ ਹੈ ਜੋ ਖਰਾਬ ਨਿਕਲੇ। ਸਾਡੀ ਦੁਕਾਨ ਤੇ ਸੀਸੀਟੀਵੀ ਕੈਮਰੇ ਲੱਗੇ ਹਨ, ਉਹਨਾਂ ਦੀ ਰਿਕਾਰਡਿੰਗ ਦੇਖੀ ਜਾਵੇ ਕਿ ਉਹ ਸਮੋਸੇ ਲੈ ਰਿਹਾ ਜਾਂ ਨਹੀਂ। ਅਤੇ ਉੱਥੇ ਖੜੇ ਪੱਤਰਕਾਰਾਂ ਨੇ ਵੀ ਵੇਖਿਆ ਕਿ ਗ੍ਰਾਹਕਾਂ ਨੂੰ ਕੁਝ ਦੇਰ ਇੰਤਜ਼ਾਰ ਕਰਨ ਉਪਰੰਤ ਸਮੋਸੇ ਮਿਲਦੇ ਹਨ। ਅੱਗੇ ਕੁਲਵਿੰਦਰ ਸਿੰਘ ਨੇ ਸਰਕਾਰ ਅਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਹੋ ਜਿਹੇ ਅਖੌਤੀ ਪੱਤਰਕਾਰਾਂ ਉੱਤੇ ਨਕੇਲ ਕੱਸੀ ਜਾਵੇ ਤਾਂ ਜੋ ਕਿਸੇ ਆਮ ਨਾਗਰਿਕ ਨੂੰ ਤੰਗ ਤੇ ਪਰੇਸ਼ਾਨ ਨਾ ਹੋਣਾ ਪਵੇ।
ਜੀ ਆਪਣਾ?
ਮੇਰਾ ਨਾਂ ਜੀ ਕੁਲਵੀਰ ਆ ਜੀ।
ਅੱਛਾ, ਤੇ ਤੁਸੀਂ ਸਮੋਸੇ ਇੱਥੋਂ ਰੈਗੂਲਰ ਹੀ ਖਾਂਦੇ ਹੋ?
ਹਾਂ, ਮੈਨੂੰ ਹੋ ਗਏ ਚਾਰ ਪੰਜ ਸਾਲ ਖਾਂਦੇ ਨੂੰ।
ਇਹ
ਨਹੀਂ ਨਹੀਂ, ਪੂਰਾ ਵਧੀਆ ਸਮੋਸਾ ਜੀ, ਸਾਹਮਣੇ ਬਣਦਾ, ਬਿਲਕੁਲ ਸਾਫ਼ ਬਣਦਾ। ਚਾਰ ਪੰਜ ਸਾਲ ਹੋ ਗਏ ਖਾਂਦੇ ਨੂੰ, ਸਾਨੂੰ ਕੋਈ ਦਿੱਕਤ ਨਹੀਂ ਲੱਗੀ ਜੀ।
ਕਿਸੇ ਇੱਕ ਪੱਤਰਕਾਰ ਨੇ ਯਾਨੀ ਕਿ ਖਬਰ ਲਾਈ ਸੀ, ਉਹ ਕਹਿੰਦਾ ਸੀ ਵੀ ਉਹ ਸਮੋਸਿਆਂ ਦੇ ਵਿੱਚੋਂ ਕੁਛ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਉਹ ਪਤਾ ਨਹੀਂ ਉਹਨੇ ਕਿਉਂ ਲਾਈ ਆ ਜਾਂ ਕਿਸੇ ਨੇ, ਫਿਰ ਇਹਦੇ ਬਾਰੇ ਆਪਾਂ ਕਹਿ ਨਹੀਂ ਸਕਦੇ, ਪਰ ਸਮੋਸਾ ਬਿਲਕੁਲ ਸਾਫ਼ ਹੁੰਦਾ ਜੀ ਉਰੇ। ਇਹੋ ਜਿਹਾ ਕੋਈ ਗੱਲ ਨਹੀਂ ਵੀ ਖਾਣ 'ਚ ਕੋਈ ਦਿੱਕਤ ਹੈ। ਚਾਰ ਪੰਜ ਸਾਲ ਹੋ ਗਏ ਖਾਂਦੇ ਨੂੰ ਸਾਨੂੰ। ਉਰੇ ਲਵੀ ਕੰਮ ਕਰਦੇ ਹਾਂ, ਤਾਂ ਕਰਕੇ ਉਰੇ ਆਉਂਦੇ ਹਾਂ ਜੀ ਰੋਟੀ ਖਾਣ, ਫਿਰ ਇੱਥੇ ਹੀ ਆਉਂਦੇ ਹਾਂ ਸਮੋਸੇ ਖਾਣ।
ਕੀ ਨਾਮ ਹੈ ਭਾਜੀ ਆਪਣਾ?
ਮੇਰਾ ਗੁਰਵਿੰਦਰ ਸਿੰਘ ਹੈ ਜੀ।
ਅੱਛਾ, ਇਹ ਗਿਆਨੀ ਸਮੋਸਾ ਭੰਡਾਰ ਤੇ ਕਿੰਨੇ ਕੁ ਟਾਈਮ ਤੋਂ ਆ ਰਹੇ ਹੋ?
ਮੈਂ ਤੇ ਕਾਫੀ ਟਾਈਮ ਤੋਂ ਆ ਰਿਹਾ ਜੀ, ਹੋ ਗਏ ਮੈਨੂੰ ਲੱਗਦਾ ਘੱਟੋ ਘੱਟ ਤਿੰਨ ਚਾਰ ਸਾਲ ਹੋ ਗਏ।
ਅੱਛਾ।
ਹਾਂਜੀ।
ਤੇ ਸੁਣਨ ਚ ਆਇਆ ਸੀਗਾ, ਕਿਸੇ ਪੱਤਰਕਾਰ ਨੇ ਖਬਰ ਲਾਈ ਸੀ ਕਿ ਵੀ ਸਮੋਸੇ ਜਿਹੜੇ ਨੇ ਉਹ ਜ਼ਿਆਦਾ ਵਧੀਆ ਸਫਾਈ ਸਫੂਈ ਨਾਲੇ ਤਿਆਰ ਨਹੀਂ ਕਰਦੇ।
ਨਹੀਂ ਨਹੀਂ, ਮਤਲਬ ਕਿ ਵ- ਬੜੇ ਵਧੀਆ ਬਣਾਉਂਦੇ ਨੇ ਸਮੋਸੇ। ਕੋਈ ਵੀ ਪ੍ਰੋਗਰਾਮ ਹੁੰਦਾ ਸਾਡੇ ਗੁਰੂ ਘਰ ਹੁੰਦਾ ਜਾਂ ਘਰ ਹੁੰਦਾ, ਅਸੀਂ ਇੱਥੋਂ ਹੀ ਲੈ ਕੇ ਜਾਂਦੇ ਹਾਂ। ਦੋ ਸੌ ਸਮੋਸਾ, ਕਈ ਵਾਰੀ ਤਿੰਨ ਸੌ ਸਮੋਸਾ, ਜਾਂ ਉੱਦਾਂ ਘਰੇ ਖਾਣ ਵਾਸਤੇ ਡੇਲੀ ਸਮੋਸੇ ਜਾਂਦੇ ਨੇ ਸਾਡੇ।
ਅੱਛਾ, ਮਤਲਬ ਵੀ ਸਾਫ ਸਫਾਈ ਪੱਖੋਂ ਇਹਨਾਂ ਦਾ ਓਕੇ ਆ ਬਿਲਕੁਲ?
ਹਾਂਜੀ ਹਾਂ, ਬਿਲਕੁਲ ਓਕੇ ਹੈ ਜੀ।
ਅਹ ਹਾਂਜੀ, ਕੀ ਨਾਮ ਹੈ ਵੀਰ ਜੀ?
ਆਪਣਾ ਨਾਮ ਕੁਲਵਿੰਦਰ ਸਿੰਘ।
ਅੱਛਾ, ਤੇ ਅੱਜ ਇੱਕ ਖਬਰ ਜਿਹੜੀ ਆ ਵਾਇਰਲ ਕੀਤੀ ਗਈ ਹੈ ਕਿਸੇ ਪੱਤਰਕਾਰ ਵੱਲੋਂ ਵੀ ਤੁਹਾਡੇ ਜਿਹੜੇ ਸਮੋਸੇ ਨੇ ਉਹ ਸਹੀ ਨਹੀਂ ਹੁੰਦੇ, ਤੇ ਅੱਜ ਅਸੀਂ ਕੁਝ ਤੁਹਾਡੇ ਗਾਹਕਾਂ ਤੋਂ ਵੀ ਪੁੱਛਿਆ, ਉਹਨਾਂ ਨੇ ਪੂਰੀ ਤਸੱਲੀ ਬ- ਜਿਹੜੀ ਆ ਪ੍ਰਗਟਾਈ ਹੈ ਵੀ ਓਕੇ ਹੁੰਦਾ ਕੰਮ। ਤੇ ਹੁਣ ਤੁਸੀਂ ਕੀ ਕਹਿਣਾ ਚਾਹੋਗੇ ਉਸ ਪੱਤਰਕਾਰ ਬਾਰੇ, ਉਹਨੇ ਕਿਉਂ ਇਦਾਂ ਦੀ ਜਿਹੜੀ ਖਬਰ ਲਾਈ ਹੈ?
ਦੇਖੋ ਜੀ, ਉਹ ਦੀਵਾਲੀ ਨੂੰ ਆਇਆ ਸੀ ਮੇਰੇ ਲਵੇ, ਮੈਨੂੰ ਕਹਿੰਦਾ ਵੀ ਵੀ ਖਬਰ ਤੇਰੀ ਨਵੇਂ ਮਤਲਬ ਕਿ ਦੀਵਾਲੀ 'ਤੇ ਤੇਰੀ ਖਬਰ ਲਾਣੀ ਆ, ਵੀ ਸਾਨੂੰ ਕੁਛ ਪੈਸੇ ਦੇ।
ਹੂੰ
ਚਲੋ ਅਸੀਂ ਕਿਹਾ ਵੀ ਅਸੀਂ ਤਾਂ ਖਬਰ ਹੀ ਨਹੀਂ ਲਵਾਉਣੀ, ਅਸੀਂ ਕੋਈ ਪੈਸੇ ਨਹੀਂ ਦੇ ਦੇਣੇ ਹੈਗੇ। ਉਹ ਵਾਰ-ਵਾਰ ਜਿੱਦ ਕਰਨ 'ਤੇ ਮੈਂ ਕਿਹਾ ਚੱਲ ਮੈਂ ਫਿਰ ਉਹਨੂੰ ਗਿਆਰਾਂ ਸੌ ਰੁਪਇਆ ਦੇ ਤਾ।
ਹੂੰ ਹੂੰ ਹੂੰ
ਚਲੋ ਮੈਂ ਕਿਹਾ ਚਲੋ ਦੀਵਾਲ ਦੀਵਾਲੀ ਆ, ਚਲੋ ਮੈਂ ਦੇ ਤੇ, ਕੋਈ ਗੱਲ ਨਹੀਂ।
ਹੂੰ
ਅਤੇ ਹੁਣ ਫੇਰ ਲੋਹੜੀ ਨੂੰ ਆ ਗਿਆ, ਲੋਹੜੀ ਨੂੰ ਕਹਿੰਦਾ ਵੀ ਇਕੱਤੀ ਸੌ ਰੁਪਇਆ ਦਿਓ ਮੈਨੂੰ।
ਹੂੰ
ਮੈਂ ਕਿਹਾ ਵੀ ਕਾਹਦਾ? ਕਹਿੰਦਾ ਵੀ ਅਸੀਂ ਤਾਂ ਲੈਂਦੇ ਹੁੰਦੇ ਹਾਂ ਸਾਲ ਬਾਅਦ। ਮੈਂ ਕਿਹਾ ਵੀ ਮੈਂ ਤਾਂ ਦਿੰਦਾ ਨਹੀਂ।
ਹੂੰ
ਉਹਦੇ ਨਾਲ ਕਾਫੀ ਜਿੱਦ ਬਹਿਸ ਹੋਈ ਮੇਰੀ। ਮੈਂ ਕਿਹਾ ਵੀ ਮੈਂ ਤਾਂ ਦਿੰਦਾ ਨਹੀਂ ਪੈਸੇ, ਤੇਰੀ ਮਰਜ਼ੀ ਆ। ਉਹ ਦੂਜੇ ਦਿਨ ਮੇਰੀ ਖਬਰ ਲਾਤੀ, ਕਹਿੰਦਾ ਵੀ ਜੇ ਗਿਆਨੀ ਦੇ ਗਿਆਨੀ ਸਮੋਸੇ ਭੰਡਾਰ ਦੇ ਜੋ ਸਮੋਸੇ ਨੇ ਉਹ ਘਟੀਆ ਨੇ।
ਹੂੰ
ਮੈਂ ਕਹਿੰਦਾ ਉੱਥੋਂ ਸਮੋਸੇ ਲੈਣ ਗਿਆ, ਜਿਹੜੇ ਮੈਨੂੰ ਉਹਨੇ ਸਮੋਸੇ ਦਿੱਤੇ ਉਹ ਸਮੋਸਿਆਂ ਦੇ ਵਿੱਚ ਉੱਲੀ ਲੱਗੀ ਹੋਈ। ਪਰ ਤੁਸੀਂ ਗ
ਅੱਛਾ, ਮੈਨੂੰ ਇੱਕ ਗੱਲ ਦੱਸੋ, ਤੁਸੀਂ ਜਿਵੇਂ ਗੱਲ ਕਰ ਰਹੇ ਹੋ ਵੀ ਉਹ ਕਹਿ ਰਿਹਾ ਕਿ ਵੀ ਮੈਂ ਸਮੋਸੇ ਲੈ ਕੇ ਆਇਆ, ਕੀ ਉਹ ਦੁਕਾਨ 'ਚ ਆਇਆ ਸੀ ਅਹ, ਕੋਈ ਸਮੋਸੇ ਲੈਣ ਦੇ ਲਈ? ਤੁਹਾਡੇ ਕੋਲ ਕੋਈ ਇੱਥੇ ਸੀਸੀਟੀਵੀ ਲੱਗੀ ਹੋਈ ਹੈ?
ਦੇਖੋ, ਅਸੀਂ ਸੀਸੀ ਕੈਮਰੇ ਇਸੇ ਕਰਕੇ ਲਗਵਾਏ ਹੋਏ ਨੇ ਵੀ ਸਾਡੀ ਦੁਕਾਨਦਾਰੀ ਅਸੀਂ ਬਿਲਕੁਲ ਸਹੀ ਮਟੀਰੀਅਲ, ਤੁਸੀਂ ਦੇਖ ਕੇ ਆਏ ਹੋ, ਬਿਲਕੁਲ ਸਹੀ ਮਟੀਰੀਅਲ ਬਣਾ ਰਹੇ ਹਾਂ ਅਸੀਂ।
ਹਾਂ।
ਉਹਨੂੰ ਦੇਖਦਿਆਂ ਹੋਇਆਂ ਨੂੰ ਕੁਛ ਲੋਕ ਸਾਡੇ ਉੱਤੇ ਮਤਲਬ ਕਿ ਤਿੱਖੀ ਉਹ ਨੋਕ ਝੋਕ ਰੱਖਦੇ ਨੇ ਵੀ ਅਸੀਂ ਬਾਹਰ ਗੁਰੂ ਰਵਿਦਾਸ ਮਹਾਰਾਜ ਅਤੇ ਬਾਬਾ ਸਾਹਿਬ ਦੀ ਵੀ ਫੋਟੋ ਲਾਈ ਹੋਈ ਆ, ਵੀ ਮਤਲਬ ਕਿ ਜਦੋਂ ਅਸੀਂ ਇੰਨਾ ਕੁਛ ਤਾਂ ਮਤਲਬ ਕਿ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਵੀ ਅਸੀਂ ਸਹੀ ਕੰਮ ਕਰ ਰਹੇ ਹਾਂ, ਅਸੀਂ ਅੱਜ ਦੇ ਥੋੜ੍ਹੀ ਕੰਮ ਕਰ ਰਹੇ ਹਾਂ, ਬਿਲਕੁਲ ਸਹੀ ਕੰਮ ਕਰ ਰਹੇ ਹਾਂ।
ਹਾਂਜੀ ਹਾਂ। ਹੂੰ
ਅਸੀਂ ਤੁਹਾਨੂੰ ਦਿਖਾਈਆਂ ਨੇ ਫੋਟੋਆਂ ਵੀ ਸਾਡੇ ਆਲੂ ਚੈੱਕ ਕਰੋ ਅਤੇ ਸਾਡੀ ਜਿਹੜੀ ਵੀ ਚੀਜ਼ ਹੈ ਚੈੱਕ ਕਰੋ, ਬੇਸਣ ਚੈੱਕ ਕਰੋ, ਮੈਦਾ ਚੈੱਕ ਕਰੋ, ਤੁਹਾਨੇ ਆਪ ਦੇਖ ਕੇ ਆਏ ਹੋ ਤੁਸੀਂ ਖੁਦ ਜਾ ਕੇ।
ਹੂੰ ਹੂੰ।
ਉਹਦੇ 'ਚ ਜੇ ਤੁਹਾਨੂੰ ਕੋਈ ਕਮੀ ਲੱਗਦੀ ਆ ਤਾਂ ਮੈਂ ਕਸੂਰਵਾਰ ਹੋ ਸਕਦਾ, ਪਰ ਇਹ ਸਾਡੀ ਦੁਕਾਨ 'ਤੇ ਆ ਹੀ ਨਹੀਂ ਹੈਗਾ। ਸੋ ਸਾਡੇ ਕੈਮਰੇ ਲੱਗੇ ਹੋਏ ਨੇ, ਕਦੇ ਸਮੋਸੇ ਲੈਣੇ ਨਹੀਂ ਆਇਆ, ਸਿਰਫ ਇਹ ਪੈਸੇ ਮੰਗਦਾ ਸੀ, ਮੈਂ ਪੈਸੇ ਨਹੀਂ ਦਿੱਤੇ ਹੈਗੇ ਅਤੇ ਇਹਨੇ ਜਾ ਕੇ ਦੂਜੇ ਦਿਨ ਖਬਰ ਲਾਤੀ। ਨਾਲੇ ਇਹ ਬੰਦਾ ਵਾਰ-ਵਾਰ ਇਹ ਖਬਰਾਂ ਲਾਉਂਦਾ, ਇਹਦਾ ਇੱਕ ਨਹੀਂ ਕਈ ਖਬਰਾਂ ਲਾ ਚੁੱਕਿਆ ਇਹ।